ਪਲਸ 92 ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ ਤੇਰਾ ਪੁੱਤ ਮਾਰ ਦਿਆਂਗੇ ਇਹਨਾਂ ਦੀ ਲਾਸ਼ ਨਹੀਂ ਲੱਭੇਗੀ ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ ਇਹ ਇਹ ਜਿਸ ਵਿੱਚ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ 5 ਤਰੀਕ ਪੇਸ਼ ਹੋਵਾਂਗਾ ਅੱਜ ਇੱਕ ਦਿਨ ਦਾ ਨਾ ਹੋਰ ਫੋਮਿਸ ਕਰਨ ਜਾ ਰਹੇ ਆ ਤੁਹਾਡੇ ਵਿੱਚ ਮੈਂ ਵੀ ਇੱਕ ਇਨਸਾਨ ਹਾਂ ਮੈਂ ਵੀ ਇੱਕ ਆਪਰਾ ਉਹ ਮੇਰੇ ਵੀ ਇੱਕ ਆਪਾ ਮੇਰੀ ਵੀ ਧੀ ਹੈ ਮੇਰੇ ਉੱਤੇ ਇਹਨੇ ਗੰਦੇ ਗੰਦੇ ਜਾਂਚ ਲਗਾਏ ਜਾ ਰਿਹਾ ਕਿ 베ਰੀ ਜਿਹੜੀ ਧੀ ਹੈ ਕਿ ਮੈਂ ਕੱਲ ਨੂੰ ਕਿਸੇ ਦੇ ਘਰ ਨਹੀਂ ਜਾਣਾ ਇਹ ਲੋਕ ਮੈਨੂੰ ਚੋਰ ਸਮਝਦੇ ਆ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ ਕੋਈ ਦਲਬਤ ਨੂੰ ਕਹੇ ਮੈਨੂੰ ਡਰ ਨਹੀਂ ਹੈ ਮੈਨੂੰ ਕੋਈ ਡਰ ਨਹੀਂ ਹੈ ਡਰਾਂ ਮੈਨੂੰ ਮੇਰੀ ਧੀਰਾ ਡਰਾਂ ਮੈਨੂੰ ਮੇਰੇ ਮੈਂ ਆਪਣੀ ਤੀਅਤ ਕਰਕੇ ਲੈ ਕੇ ਆਇਆ ਮੈਂ ਅੱਜ ਉਹ ਸੱਚੇ ਬਾਦਸ਼ਾਹ ਦੇ ਗਿਰਦਾਸ ਕਰਨ ਜਾ ਰਿਹਾ ਆਪਣੀ ਤੀਅ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਏ ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤੋ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕਣਾ ਰਵੇ ਮੂਰਾ ਕੱਕਣਾ ਰਵੇ ਜਿਹੜੇ ਲੋਕ ਅੱਜ ਮੇਰੀ ਧੀ ਨੂੰ ਮੇਰੇ ਬੱਚਿਆਂ ਨੂੰ ਪੰਡ ਰਿਹਾ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਰਾਜ ਕਰਦਾ ਕਿ ਇਹ ਫੈਸਲਾ ਤੇਰੀ ਹਕਮਤ ਦੇ ਵਿੱਚ ਹੈ ਤੇ ਉਹਨੇ ਦਾ ਵੀ ਕੱਕਣਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਿਹਾ ਮੇਰੇ ਬੱਚਿਆਂ ਤੇ ਉੱਤੇ ਇਲਜ਼ਾਮ ਲਗਾ ਰਿਹਾ ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕੀਮਾਨ ਸਾਹਿਬ ਤੁਸੀਂ ਵੀ ਅੱਜ ਇੱਕ 3 ਮਹੀਨੇ ਧੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਪਾਇਆ ਪੰਜਾਬ ਦੇ ਚੋਰਾਂ ਦੇ ਹੱਕ ਦੇ ਵਿੱਚ ਸਰਕਾਰ ਚਲਾਈ ਇਹ ਤੁਸੀਂ ਫੈਸਲਾ ਕਰੋਗੇ ਕਿ ਅੱਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਚੋਲੀ ਹਟ ਕੇ ਖੜਾ ਹੈ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਤੇ ਇਸ ਪੰਜਾਬ ਨੂੰ ਸਾਫ਼ ਦੇ ਦਿਓ ਤੇਰੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕੋ ਅੱਜ ਮੇਰੇ ਜਿਹੜੇ ਲੋਕ ਜਲੰਧਰ ਵੈਸਟ ਦੇ ਆ ਉਹ ਬਹੁਤ ਦੁਖੀ ਆ ਕਿਸੇ ਦੇ ਪਰਚੇ ਦੀ ਧਮਕੀ ਕਿਸੇ ਦੀ ਫੈਕਟਰੀ ਬੰਦ ਕਰਾਉਣ ਦੀ ਧਮਕੀ ਕਿਸੇ ਨੂੰ ਗੁੰਡੇ ਲੋਕਾਂ ਕੋ ਧਮਕੀ ਅੱਜ ਬਦਮਾਸ਼ਾਂ ਦਾ ਜਿਹੜਾ ਬੋਲ ਵਾਲਾ ਉਹ ਵੈਸਟ ਦੇ ਵਿੱਚ ਚੱਲ ਰਿਹਾ ਅਜ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪਵਾ ਰਹੀ ਹੈ ਇਦਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ ਇਹ ਬੱਚੋ ਮੈਂ ਤੁਹਾਡਾ ਬੱਚਾ ਇਹ ਜਿਹੜੇ ਛੋਟੇ ਬੱਚੇ ਖੜੇ ਆ ਇਹਨਾਂ ਦੇ ਘਾਤੀਰ ਇਹ ਫੈਸਲਾ ਕਰਿਓ ਸੱਚ ਉਹ ਝੂਠ ਦੀ ਜੜੀ ਲੜਾਈ ਹੈ ਔਰ ਇਹ ਉੱਤੇ ਤੁਸੀਂ ਮੋਰ ਲਗਾਨੀ ਹੈ ਜੇ ਤੁਹਾਨੂੰ ਲੱਗਦਾ ਕਿ ਮੈਂ ਸਲਕੇ ਨੂੰ ਬਰਬਾਦ ਕਰ ਰਿਹਾ ਤੇ ਮੈਨੂੰ ਵੋਟ ਨਾ ਪਾਈਓ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਡਾਕੂ ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਿਆ ਤੇ ਇਹਨਾਂ ਨੂੰ 10 ਤਰੀਕ ਸਵੱਚ ਕਰ ਦਿਓ ਤੇ ਉਹਦੇ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਐ ਇਹ ਮੇਰੇ ਲੋਕ ਖੜੇ ਐ ਇਹ ਤੁਹਾਨੂੰ ਇਨਸਾਫ ਦਿਵਾਣਗੇ ਇਸ ਕੱਲ ਦੀ ਗਰੰਟੀ ਐ ਇਸ ਕੱਲ ਦਾ ਮੈਂ ਵਚਵਾਦ ਦੇਣਾ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਜੇ ਕੋਈ ਗਲਤੀ ਕੋਈ ਭੁੱਲ ਚੁੱਕ ਹੋ ਗਈ ਹੋ ਗਈ ਮੈਨੂੰ ਮਾਫ਼ ਕਰਿਓ